ਮੋਗਾ ਪੁਲਿਸ ਦਾ ਵੱਡਾ ਐਕਸ਼ਨ, Lady Don ਅ, ਰੇਖਾ ਹੈਰੋਇਨ ਸਮੇਤ ਕੀਤੀ ਗ੍ਰਿਫਤਾਰ, ਪੁਲਿਸ ਅਧਿਕਾਰੀ ਨੇ ਦਿੱਤੀ ਸਾਰੀ ਜਾਣਕਾਰੀ। ਮੋਗਾ ਦੇ ਸਿਟੀ ਥਾਣੇ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ Lady Don ਅ, ਰੇਖਾ ਪਤਨੀ ਜਗਸੀਰ ਵਾਸੀ ਜਮੇਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੇਖਾ ਜੋ ਕਿ ਲੰਮੇ ਸਮੇਂ ਤੋਂ ਨਸ਼ੇ ਦੀ ਸਮਗਲਿੰਗ ਕਰਦੀ ਸੀ ਅਤੇ ਥਾਣਾ ਸਿਟੀ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਰੇਖਾ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿਸ ਕੋਲੋਂ ਨਸ਼ਾ ਲੈ ਕੇ ਅੱਗੇ ਕਿੱਥੇ ਸਪਲਾਈ ਕਰਦੀ ਸੀ।
ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਸਾਡੇ ਐਸਐਚਓ ਕੁਲਵਿੰਦਰ ਸਿੰਘ ਸੀ, ਉਹ ਉਹਨਾਂ ਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਰੇਖਾ ਪਤਨੀ ਜਗਸੀਰ ਵਾਸੀ ਜਨੇਰ ਅਹ ਜਿਹੜਾ ਚੁੰਗੀ ਨ- ਅਹ ਹੈਰੋਇਨ ਵੇਚਣ ਦੀ ਆਦੀ ਹੈ ਤੇ ਚੁੰਗੀ ਨੰਬਰ ਤਿੰਨ ਤੇ ਜਿਹੜੀ ਇਹ ਇੱਥੇ ਹੈਰੋਇਨ ਲੈ ਕੇ ਆਈ ਹੋਈ ਹੈ ਤੇ ਜਿਹੜਾ ਉਸਨੇ ਇਹਨੂੰ ਕਾ- ਅਹ ਕਾਬੂ ਕੀਤਾ ਤੇ ਇਹਦੇ ਤੋਂ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਤੇ ਜਿਹੜਾ ਇਹਦਾ ਮੁਕੱਦਮਾ ਦਰਜ ਕਰਕੇ ਅੱਜ ਅਸੀਂ ਜਿਹੜਾ ਇਹਨੂੰ ਪੇਸ਼ ਅਦਾਲਤ ਕੀਤਾ ਹੈ।
ਇਹ ਲੇਡੀ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਨੇ ਕੋਈ?
ਨਹੀਂ, ਪਹਿਲੇ ਨਹੀਂ ਹੈ।
ਕਿੱਥੋਂ ਲੈ ਕੇ ਆਏ ਸੀ, ਕਿੱਥੇ ਵੇਚ ਰਹੀ ਸੀ ਇਹ?
ਇਹ ਸਾਰਾ ਅਜੇ ਪਤਾ ਕਰ ਰਹੇ ਹਾਂ ਅੱਜ ਇਹਦਾ ਰਿਮਾਂਡ ਲੈ ਕੇ ਤੇ ਇਹ ਜਨੇਰ ਦੀ ਰਹਿਣ ਵਾਲੀ ਹੈ।
ਰਹਿ- ਰਹਿਣ ਵਾਲੇ ਕਿੱਥੋਂ ਦੀ ਹੈ ਜੀ?
ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਸਾਡੇ ਐਸਐਚਓ ਕੁਲਵਿੰਦਰ ਸਿੰਘ ਸੀ, ਉਹ ਉਹਨਾਂ ਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਰੇਖਾ ਪਤਨੀ ਜਗਸੀਰ ਵਾਸੀ ਜਨੇਰ ਅਹ ਜਿਹੜਾ ਚੁੰਗੀ ਨ- ਅਹ ਹੈਰੋਇਨ ਵੇਚਣ ਦੀ ਆਦੀ ਹੈ ਤੇ ਚੁੰਗੀ ਨੰਬਰ ਤਿੰਨ ਤੇ ਜਿਹੜੀ ਇਹ ਇੱਥੇ ਹੈਰੋਇਨ ਲੈ ਕੇ ਆਈ ਹੋਈ ਹੈ ਤੇ ਜਿਹੜਾ ਉਸਨੇ ਇਹਨੂੰ ਕਾ- ਅਹ ਕਾਬੂ ਕੀਤਾ ਤੇ ਇਹਦੇ ਤੋਂ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਤੇ ਜਿਹੜਾ ਇਹਦਾ ਮੁਕੱਦਮਾ ਦਰਜ ਕਰਕੇ ਅੱਜ ਅਸੀਂ ਜਿਹੜਾ ਇਹਨੂੰ ਪੇਸ਼ ਅਦਾਲਤ ਕੀਤਾ ਹੈ।
ਇਹ ਲੇਡੀ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਨੇ ਕੋਈ?
ਨਹੀਂ, ਪਹਿਲੇ ਨਹੀਂ ਹੈ।
ਕਿੱਥੋਂ ਲੈ ਕੇ ਆਏ ਸੀ, ਕਿੱਥੇ ਵੇਚ ਰਹੀ ਸੀ ਇਹ?
ਇਹ ਸਾਰਾ ਅਜੇ ਪਤਾ ਕਰ ਰਹੇ ਹਾਂ ਅੱਜ ਇਹਦਾ ਰਿਮਾਂਡ ਲੈ ਕੇ ਤੇ ਇਹ ਜਨੇਰ ਦੀ ਰਹਿਣ ਵਾਲੀ ਹੈ।
ਰਹਿ- ਰਹਿਣ ਵਾਲੇ ਕਿੱਥੋਂ ਦੀ ਹੈ ਜੀ?